Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਕੈਪਟਨ ਦੀ ਦੋਸਤ ਅਰੂਸਾ ਆਲਮ ਤੇ ਕੀਤਾ ਵੱਡਾ ਹਮਲਾ, ਵਿਰੋਧੀਆਂ ਦੀ ਵੀ ਬਣਾਈ ਰੇਲ। ਮੁੱਖ ਮੰਤਰੀ bhagwant mann ਦੇ ਦੋਸਤ ਕਰਮਜੀਤ ਅਨਮੋਲ ਦਾ ਵੱਡਾ ਐਲਾਨ, ਕਿਹਾ ਮੈਂ ਸੀਐਮ bhagwant mann ਤੋਂ ਬਾਂਹ ਫੜ ਕੇ ਲੋਕਾਂ ਦੇ ਕਰਵਾਵਾਂਗਾ ਕੰਮ। ਪੰਜਾਬ ਦੇ ਇਹਨਾਂ ਮੁਲਾਜ਼ਮਾਂ ਬਾਰੇ ਵੱਡੀ ਖਬਰ, ਜੇ ਨਾ ਮੰਨੀ ਗੱਲ ਤਾਂ ਹੋਵੇਗੀ ਸਖਤ ਕਾਰਵਾਈ। ਰਵਨੀਤ ਬਿੱਟੂ ਨੂੰ ਜਵਾਬ ਦੇਣ ਲਈ ਪ੍ਰਤਾਪ ਬਾਜਵਾ ਨੇ ਲਾਇਆ ਲੁਧਿਆਣਾ 'ਚ ਡੇਰਾ, ਕਿਹਾ ਹੁਣ ਇੱਥੋਂ ਹੀ ਲੜਾਂਗੇ ਲੜਾਈ। ਹਰਸਿਮਰਤ ਬਾਦਲ ਨੇ ਘੇਰੀ ਮਾਨ ਸਰਕਾਰ, ਸੁਣਾਈਆਂ ਖਰੀਆਂ ਖਰੀਆਂ। ਗਰਮੀ ਵਿਚਾਲੇ ਆਈ ਖੁਸ਼ਖਬਰੀ, 7 ਦਿਨਾਂ ਤੱਕ ਪਏਗਾ ਮੀਂਹ, ਜਾਣੋ ਮੌਸਮ ਦਾ ਹਾਲ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਪੰਜਾਬ ਦੇ ਲੋਕਾਂ ਨੂੰ ਕੀਤੀ ਵੱਡੀ ਅਪੀਲ, ਕਿਹਾ ਲਾਲਚ ਬਦਲੇ ਨਾ ਪਾਇਓ ਵੋਟ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕੈਪਟਨ ਅਮਰਿੰਦਰ ਸਿੰਘ ਦੀ ਦੋਸਤ ਅਰੂਸਾ ਆਲਮ ਸਮੇਤ ਵਿਰੋਧੀਆਂ ਤੇ ਵੱਡਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਇੱਥੇ ਚੀਕੂ ਤੇ ਸੀਤਾਫਲ ਬਹੁਤ ਦੇਖੇ ਨੇ। ਜਿਹੜੇ ਘਰ ਵਿੱਚ ਅਰੂਸਾ ਰਹਿੰਦੀ ਸੀ, ਮੈਂ ਤਾਂ ਉੱਥੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀ। ਪਤਾ ਨਹੀਂ ਕਿੰਨੇ ਕੁ ਪਾਪ ਹੋਏ ਹੋਣੇ ਇੱਥੇ, ਇਹ ਤਾਂ ਪੈੜਾ ਹੀ ਮਾੜਾ ਹੈ। ਉਹਨਾਂ ਨੇ ਕਿਹਾ ਕਿ ਨੈਗੇਟਿਵਿਟੀ ਭਰੀ ਹੋਈ ਹੈ। ਮੈਂ ਤਾਂ ਜਿਹੜੇ ਸੋਫੇ ਲੱਗੇ ਹੋਏ ਸੀ ਉਹ ਵੀ ਬਦਲਵਾਏ ਹਨ, ਕਿਉਂਕਿ ਇਹਨਾਂ ਸੋਫਿਆਂ ਤੇ ਬਹਿ ਕੇ ਵੀ ਬਹੁਤ ਗਲਤ ਫੈਸਲੇ ਲਏ ਗਏ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਉਦੋਂ ਹੀ ਪੰਜਾਬ ਨੂੰ ਬਚਾਉਣ ਲਈ ਨਿਕਲਦੇ ਹਨ ਜਦੋਂ ਤਾਪਮਾਨ 30 ਡਿਗਰੀ ਸੈਲਸੀਅਸ ਤੋਂ ਹੇਠਾਂ ਹੁੰਦਾ ਹੈ, ਨਹੀਂ ਤਾਂ ਉਹਨਾਂ ਨੂੰ ਹੀਟ ਸਟ੍ਰੋਕ ਹੋ ਜਾਂਦਾ ਹੈ। ਪਹਿਲਾਂ ਪੰਜਾਬ ਵਿੱਚ ਅਜਿਹੇ ਮੁੱਖ ਮੰਤਰੀ ਸਨ ਜੋ ਵੋਟਾਂ ਲੈਣ ਤੋਂ ਬਾਅਦ ਆਪਣੇ ਮਹਿਲਾਂ ਦੇ ਗੇਟ ਬੰਦ ਕਰ ਲੈਂਦੇ ਸਨ, ਪਰੰਤੂ ਪੰਜਾਬ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਦੇ ਲੋਕਾਂ ਦੀ ਆਪਣੀ ਸਰਕਾਰ ਹੈ। 90% ਨੌਜਵਾਨ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਹਨ, ਕਿਉਂਕਿ ਮੈਂ ਉਹਨਾਂ ਵਿੱਚੋਂ ਹੀ ਇੱਕ ਹਾਂ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਇਸ ਆਉਣ ਵਾਲੇ ਸੀਜ਼ਨ ਵਿੱਚ 70% ਨਹਿਰੀ ਪਾਣੀ ਪੰਜਾਬ ਦੇ ਖੇਤਾਂ ਨੂੰ ਸਿੰਚਾਈ ਲਈ ਦਿੱਤਾ ਜਾਵੇਗਾ। ਇਸ ਨਾਲ ਬਿਜਲੀ ਬੋਰਡ ਦੇ ਲਗਭਗ 7000 ਕਰੋੜ ਰੁਪਏ ਦੀ ਬਚਤ ਹੋਵੇਗੀ ਅਤੇ ਇਸ ਪੈਸੇ ਨਾਲ ਉਹਨਾਂ ਦੀ ਸਰਕਾਰ ਔਰਤਾਂ ਨੂੰ ਪ੍ਰਤੀ ਮਹੀਨਾ 1000 ਰੁਪਏ ਦੀ ਗਰੰਟੀ ਪੂਰੀ ਕਰੇਗੀ। ਲੋਕ ਸਭਾ ਚੋਣਾਂ ਦੀ ਪ੍ਰਕਿਰਿਆ ਨੂੰ ਮੁਕੰਮਲ ਕਰਵਾਉਣ ਲਈ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਮੁਲਾਜ਼ਮਾਂ ਦੀ ਡਿਊਟੀ ਲਗਾਈ ਜਾ ਰਹੀ ਹੈ, ਉੱਥੇ ਹੀ ਕੁਝ ਮੁਲਾਜ਼ਮਾਂ ਵੱਲੋਂ ਵੱਖ-ਵੱਖ ਕਾਰਨ ਦੱਸ ਕੇ ਡਿਊਟੀ ਤੋਂ ਬਚਣ ਲਈ ਅਰਜ਼ੀਆਂ ਦੇ ਰਹੇ ਹਨ। ਅਜਿਹੇ ਵਿੱਚ ਡੀਸੀ ਸਾਕਸ਼ੀ ਸਾਹਨੀ ਨੇ ਸਾਰੇ ਮੁਲਾਜ਼ਮਾਂ ਨੂੰ ਸਖਤ ਹੁਕਮ ਦਿੰਦੇ ਹੋਏ ਕਿਹਾ ਕਿ ਜੇਕਰ ਕੋਈ ਗਲਤ ਆਧਾਰ ਦੱਸ ਕੇ ਡਿਊਟੀ ਕਟਵਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸਣਯੋਗ ਹੈ ਕਿ ਪ੍ਰਸ਼ਾਸਨ ਵੱਲੋਂ ਨਿਰਵਿਘਨ ਚੋਣ ਪ੍ਰਕਿਰਿਆ ਨੂੰ ਸੰਪੰਨ ਕਰਨ ਲਈ ਜ਼ਿਲ੍ਹੇ ਵਿੱਚ 17,962 ਦੇ ਕਰੀਬ ਮੁਲਾਜ਼ਮਾਂ ਦੀ ਡਿਊਟੀ ਲਗਾਈ ਜਾਣੀ ਹੈ। ਜ਼ਿਲ੍ਹੇ ਵਿੱਚ ਕੁੱਲ 26,84,239 ਵੋਟਰਾਂ ਲਈ 921 ਦੇ ਕਰੀਬ ਬੂਥ ਬਣਾਏ ਗਏ ਹਨ, ਜਿਸ ਦੇ ਲਈ ਮੁਲਾਜ਼ਮਾਂ ਨੂੰ ਬਕਾਇਦਾ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ ਅਤੇ ਇਸ ਨੂੰ ਦੇਖਦਿਆਂ ਡੀਸੀ ਸਾਕਸ਼ੀ ਸਾਹਨੀ ਨੇ ਸਾਫ਼ ਕੀਤਾ ਕਿ ਜੇਕਰ ਕੋਈ ਮੁਲਾਜ਼ਮ ਪ੍ਰਸ਼ਾਸਨ ਨੂੰ ਗਲਤ ਤੱਥਾਂ ਜਾਂ ਮਜਬੂਰੀ ਦੇ ਆਧਾਰ ਤੇ ਡਿਊਟੀ ਕਟਵਾਉਣ ਲਈ ਅਪਲਾਈ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਗੁਰਦਾਸਪੁਰ ਦੇ ਵਿਧਾਇਕ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੂੰ ਜਵਾਬ ਦੇਣ ਲਈ ਉਹਨਾਂ ਨੇ ਆਪਣੇ ਵਾਅਦੇ ਮੁਤਾਬਿਕ ਲੁਧਿਆਣਾ ਵਿੱਚ ਡੇਰਾ ਲਾ ਲਿਆ ਹੈ। ਉਹਨਾਂ ਨੇ ਲੁਧਿਆਣਾ ਵਿੱਚ ਆਪਣੇ ਦੋਸਤ ਦੀ ਕੋਠੀ ਲੈ ਲਈ ਹੈ। ਉਹ ਲੋਕ ਸਭਾ ਚੋਣਾਂ ਦੌਰਾਨ ਇੱਥੇ ਹੀ ਰਹਿਣਗੇ। ਪੂਰੇ ਪੰਜਾਬ ਦੀ ਮੁਹਿੰਮ ਲੁਧਿਆਣਾ ਤੋਂ ਹੀ ਚਲਾਈ ਜਾਵੇਗੀ। ਜਿਸ ਵੀ ਉਮੀਦਵਾਰ ਨੇ ਨਾਮਜ਼ਦਗੀ ਜਾਂ ਪ੍ਰਚਾਰ ਕਰਨਾ ਹੈ, ਉਹ ਇੱਥੋਂ ਜਾ ਕੇ ਸ਼ਾਮ ਤੱਕ ਵਾਪਸ ਆ ਜਾਵੇਗਾ। ਉਹਨਾਂ ਕਿਹਾ ਕਿ ਹੁਣ ਆਪਣੇ ਛੋਟੇ ਭਰਾ ਤੇ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਲਈ ਡਟ ਕੇ ਲੜਾਈ ਲੜਾਂਗਾ। ਲੁਧਿਆਣਾ ਕਾਂਗਰਸ ਦਾ ਗੜ੍ਹ ਰਿਹਾ ਹੈ ਤੇ ਇੱਥੋਂ ਦੀ ਜਨਤਾ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਭਾਰੀ ਵੋਟਾਂ ਨਾਲ ਜਿਤਾ ਕੇ ਲੋਕ ਸਭਾ ਭੇਜੇਗੀ। ਪ੍ਰਤਾਪ ਬਾਜਵਾ ਨੇ ਕਿਹਾ ਕਿ ਇਹ ਲੋਕ ਉਹ ਹਨ ਜੋ ਕਾਂਗਰਸ ਛੱਡ ਕੇ ਹੋਰ ਪਾਰਟੀਆਂ ਵਿੱਚ ਸ਼ਾਮਿਲ ਹੋਏ ਹਨ ਅਤੇ ਵਿਜੀਲੈਂਸ ਦੇ ਕੇਸਾਂ ਵਿੱਚ ਫਸੇ ਹੋਏ ਹਨ। ਕੁਝ ਆਗੂ ਅਜਿਹੇ ਵੀ ਹਨ ਜਿਨ੍ਹਾਂ ਨੇ ਨੀਲੇ ਨੋਟਾਂ ਦੇ ਚੱਕਰਾਂ ਵਿੱਚ ਪਾਰਟੀ ਛੱਡ ਦਿੱਤੀ ਹੈ। ਬਾਜਵਾ ਨੇ ਕਿਹਾ ਕਿ ਜੇਕਰ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਦੀ ਗੱਲ ਕਰੀਏ ਤਾਂ ਬਿੱਟੂ ਦੀ ਕੋਈ ਪਛਾਣ ਨਹੀਂ ਹੈ। ਸਾਬਕਾ ਕੇਂਦਰੀ ਮੰਤਰੀ ਤੇ ਬਠਿੰਡਾ ਦੇ ਐਮਪੀ ਸਰਦਾਰਨੀ ਹਰਸਿਮਰਤ ਕੌਰ ਬਾਦਲ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਚੁਣੌਤੀ ਦਿੱਤੀ ਹੈ ਕਿ ਉਹ ਬਠਿੰਡਾ ਹਲਕੇ ਵਿੱਚ ਲਿਆਂਦਾ ਕੋਈ ਵੀ ਵੱਡਾ ਪ੍ਰੋਜੈਕਟ ਗਿਣਵਾਉਣ ਅਤੇ ਕਿਹਾ ਕਿ ਇਸ ਹਲਕੇ ਨੂੰ ਤਾਂ ਛੱਡੋ, ਕਾਂਗਰਸ ਤੇ ਆਪ ਨੇ ਤਾਂ ਨਾਗਰਿਕ ਸਹੂਲਤਾਂ ਨੂੰ ਬਰਬਾਦ ਕੀਤਾ ਹੈ ਤੇ ਦਿਹਾਤੀ ਇਲਾਕਿਆਂ ਨੂੰ ਅਣਡਿੱਠਾ ਕੀਤਾ ਹੈ। ਹਰਸਿਮਰਤ ਬਾਦਲ ਨੇ ਕਿਹਾ ਕਿ ਕਾਂਗਰਸ ਅਤੇ ਆਪ ਦੋਵੇਂ ਸਰਕਾਰਾਂ ਬਠਿੰਡਾ ਨੂੰ ਇੱਕ ਦਹਾਕਾ ਪਿੱਛੇ ਲੈ ਗਈਆਂ ਹਨ। ਪਾਰਲੀਮਾਨੀ ਹਲਕੇ ਦਾ ਬੁਰਾ ਹਾਲ ਹੈ। ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਦੀ ਇਕਲੌਤੀ ਪ੍ਰਾਪਤੀ ਬਠਿੰਡਾ ਥਰਮਲ ਪਲਾਂਟ ਬੰਦ ਕਰਵਾਉਣਾ ਹੈ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਨੇ ਸ਼ਹਿਰ ਨੂੰ ਪੂਰੀ ਤਰ੍ਹਾਂ ਅਣਗੌਲਿਆ ਕੀਤਾ ਹੈ। ਸਾਰੇ ਸਿਵਲ ਬੁਨਿਆਦੀ ਢਾਂਚੇ ਦਾ ਬੁਰਾ ਹਾਲ ਹੈ, ਭਾਵੇਂ ਉਹ ਸੜਕਾਂ ਹੋਣ ਜਾਂ ਸੀਵਰੇਜ ਸਹੂਲਤਾਂ ਹੋਣ। ਉਹਨਾਂ ਕਿਹਾ ਕਿ ਬਰਸਾਤਾਂ ਦੌਰਾਨ ਵਾਰ-ਵਾਰ ਆਉਂਦੇ ਹੜ੍ਹਾਂ ਦੇ ਮਸਲੇ ਦੇ ਹੱਲ ਵਾਸਤੇ ਕੁਝ ਨਹੀਂ ਕੀਤਾ ਗਿਆ ਤੇ ਲੋਕਾਂ ਨੂੰ ਸਟਰੀਟ ਲਾਈਟਾਂ ਵਰਗੀਆਂ ਬੁਨਿਆਦੀ ਸਹੂਲਤਾਂ ਵੀ ਨਹੀਂ ਮਿਲ ਰਹੀਆਂ। ਉੱਤਰੀ ਭਾਰਤ ਸਮੇਤ ਦੇਸ਼ ਭਰ ਵਿੱਚ ਚੱਲ ਰਹੀ ਹੀਟ ਵੇਵ ਦਰਮਿਆਨ ਚੰਗੀ ਖਬਰ ਸਾਹਮਣੇ ਆਈ ਹੈ। ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਵਿੱਚ ਯੂਪੀ ਸਮੇਤ ਕਈ ਰਾਜਾਂ ਵਿੱਚ ਮੀਂਹ ਪੈਣ ਦੀ ਭਵਿੱਖਬਾਣੀ ਜਾਰੀ ਕੀਤੀ ਹੈ। ਇਸ ਨਾਲ ਗਰਮੀ ਤੋਂ ਰਾਹਤ ਮਿਲੇਗੀ। ਮੌਸਮ ਵਿਭਾਗ ਨੇ ਕਿਹਾ ਕਿ ਪੂਰਬੀ ਭਾਰਤ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਰਹੇਗਾ ਤੇ ਉਸ ਤੋਂ ਬਾਅਦ ਇਸ 'ਚ ਕਮੀ ਆ ਸਕਦੀ ਹੈ। ਇਸ ਦੇ ਨਾਲ ਹੀ ਉੱਤਰੀ ਪੂਰਬੀ ਰਾਜਾਂ ਦੇ ਕਈ ਇਲਾਕਿਆਂ ਵਿੱਚ 7 ਮਈ ਤੱਕ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਪਿਛਲੇ 24 ਘੰਟਿਆਂ ਦੇ ਮੌਸਮ ਦੀ ਗੱਲ ਕਰੀਏ ਤਾਂ ਗੰਗਾ, ਪੱਛਮੀ ਬੰਗਾਲ, ਬਿਹਾਰ, ਉੜੀਸਾ, ਤੱਟਵਰਤੀ ਆਂਧਰਾ ਪ੍ਰਦੇਸ਼, ਤੇਲੰਗਾਨਾ, ਅੰਦਰੂਨੀ ਕਰਨਾਟਕਾ ਆਦਿ ਖੇਤਰਾਂ ਵਿੱਚ ਗਰਮੀ ਦੀ ਲਹਿਰ ਦੇ ਹਾਲਾਤ ਦਰਜ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਉੱਤਰੀ ਭਾਰਤ ਦੀ ਗੱਲ ਕਰੀਏ ਤਾਂ 9 ਮਈ ਤੱਕ ਇੱਕ ਨਵੀਂ ਪੱਛਮੀ ਗੜਬੜੀ ਦਸਤਕ ਦੇਣ ਜਾ ਰਹੀ ਹੈ, ਜਿਸ ਕਾਰਨ ਕਈ ਰਾਜਾਂ ਵਿੱਚ ਮੌਸਮ ਬਦਲ ਜਾਵੇਗਾ, ਜਿਸ ਨਾਲ 9 ਤੋਂ 11 ਮਈ ਨੂੰ ਹਰਿਆਣਾ, ਚੰਡੀਗੜ੍ਹ, ਪੰਜਾਬ ਤੇ ਪੂਰਬੀ ਰਾਜਸਥਾਨ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਵੇਗੀ। ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਵਿੱਚ 7 ਤੋਂ 11 ਮਈ ਯਾਨੀ 5 ਦਿਨਾਂ ਤੱਕ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਯੂਪੀ ਵਿੱਚ 5 ਦਿਨਾਂ ਤੱਕ ਤੇਜ਼ ਹਵਾਵਾਂ ਚੱਲਣ ਦੀ ਵੀ ਭਵਿੱਖਬਾਣੀ ਕੀਤੀ ਗਈ ਹੈ। ਪੰਜਾਬ ਭਰ ਵਿੱਚ 10 ਮਈ ਦਿਨ ਸ਼ੁੱਕਰਵਾਰ ਨੂੰ ਸਰਕਾਰੀ ਛੁੱਟੀ ਰਹਿਣ ਵਾਲੀ ਹੈ। ਇਸ ਦਿਨ ਸੂਬੇ ਭਰ ਦੇ ਸਕੂਲ, ਕਾਲਜ, ਸਰਕਾਰੀ ਦਫ਼ਤਰ ਅਤੇ ਹੋਰ ਵਪਾਰਕ ਇਕਾਈਆਂ ਵਿੱਚ ਛੁੱਟੀ ਰਹੇਗੀ। ਦਰਅਸਲ 10 ਮਈ ਨੂੰ ਭਗਵਾਨ ਪੁਰਸ਼ ਰਾਮ ਜਯੰਤੀ ਹੈ, ਜਿਸ ਕਾਰਨ ਇਸ ਦਿਨ ਸਰਕਾਰੀ ਛੁੱਟੀ ਐਲਾਨੀ ਗਈ ਹੈ। ਇਸ ਦੇ ਮੱਦੇਨਜ਼ਰ ਪੰਜਾਬ ਭਰ ਦੇ ਸਕੂਲ, ਕਾਲਜ ਅਤੇ ਹੋਰ ਸਰਕਾਰੀ ਅਦਾਰੇ ਬੰਦ ਰਹਿਣਗੇ। ਇਸ ਤੋਂ ਪਹਿਲਾਂ 1 ਮਈ ਨੂੰ ਮਜ਼ਦੂਰ ਦਿਹਾੜੇ ਦੇ ਕਾਰਨ ਸੂਬੇ ਭਰ ਵਿੱਚ ਸਰਕਾਰੀ ਛੁੱਟੀ ਰਹੀ ਹੈ।
ਬੀਬੀ ਹਰਸਿਮਰਤ ਹੋਰਾਂ ਨੂੰ ਸ਼ਾਇਦ ਕੋਈ ਪਤਾ ਨਹੀਂ ਕੀ ਡਰ ਮਨ ਵਿੱਚ ਲੱਗਣ ਲੱਗ ਗਿਆ, ਮੇਰੇ ਤੇ ਬਹੁਤਾ ਹੀ ਫੋਕਸ ਕਰੀ ਜਾਂਦੇ ਰਹਿੰਦੇ ਆ। ਤਾਂ ਮੈਂ ਪਹਿਲਾਂ ਜਦੋਂ ਵੀ ਕਿਸੇ ਵੀ ਪਾਰਟੀ ਸੀ, ਉੱਥੇ ਵੀ ਲੋਕਾਂ ਦੀ ਸੇਵਾ ਵਿੱਚ ਰਿਹਾ। ਸਾਰੇ ਮੈਨੂੰ ਜਾਣਦੇ ਆ। ਜਿਹੜੇ ਵੀ ਕੰਮ ਮੌਕੇ ਦੇ ਹੁੰਦੇ ਸੀ, ਉਹ ਕਰਵਾਉਣੇ ਫਰਜ਼ ਬਣਦਾ ਕੋਈ ਵੀ ਹੈ। ਤੇ ਹੁਣ ਮੈਂ ਜੇ 2 ਸਾਲ ਤੋਂ ਐਮਐਲਏ ਬਣਿਆ, ਮੈਂ ਆਪਣੇ ਇਲਾਕੇ 'ਚ ਜਿੱਥੇ ਜਿੱਥੇ ਜੋ ਜੋ ਲੋੜ ਸੀ, ਉੱਥੇ ਸਾਰੇ ਭਰਾਵਾਂ ਨਾਲ ਨਿਭਿਆ। ਔਰ ਜੇ ਮੈਂ ਸਾਲ ਕੁ ਦਾ ਐਗਰੀਕਲਚਰ ਮਿਨਿਸਟਰ ਬਣਿਆ, ਉਹਦੇ 'ਚ ਵੀ ਮੈਂ ਆਪਣੇ ਵੱਲੋਂ ਚਾਹੇ ਅਸੀਂ ਕਿਸਾਨਾਂ ਨੂੰ ਸਬਸਿਡੀ ਦੇਣੀ ਸੀ 33% ਕੋਟਨ ਦੇ ਸੀਡ ਤੇ, ਚਾਹੇ ਅਸੀਂ ਸਿੱਧੀ ਬਿਜਾਈ 1500 ਰੁਪਈਆ ਜਿਹੜੀ ਸਿੱਧਾ ਝੋਨਾ, ਜਿਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ। ਔਰ ਹੋਰ ਵੀ ਜੇ ਮੇਰਾ ਕੰਮ ਸੀ ਕਿ ਲੋਕਾਂ ਨੂੰ ਚੰਗੀ ਫਰਟੀਲਾਈਜ਼ਰ ਤੇ ਚੰਗੀਆਂ ਦਵਾਈਆਂ ਮਿਲਣ, ਉਹਦੇ 'ਚ ਕੋਈ ਇਹੋ ਜਿਹੀ ਗੱਲ ਆਈ ਹੈ ਤਾਂ ਉਹਨੂੰ ਜ਼ਰੂਰ ਕੰਟਰੋਲ ਕੀਤਾ, ਉਹ ਉਹਨਾਂ ਤੇ ਪਰਚੇ ਵੀ ਦਰਜ ਕੀਤੇ ਆ। ਜੋ ਮੇਰਾ ਕੰਮ ਸੀ, ਮੈਂ ਪੂਰੀ ਇਮਾਨਦਾਰੀ ਨਾਲ ਕਰਦਾ ਰਿਹਾ। ਕੋਈ ਕਿਸੇ ਨੇ ਮੇਰੇ ਤੇ ਉਂਗਲ ਨਹੀਂ ਰੱਖੀ। ਮੈਨੂੰ ਨਹੀਂ ਪਤਾ ਹਰਸਿਮਰਤ ਹੋਰੀ ਮੇਰੇ ਕੋਲੋਂ ਕੀ ਚਾਹੁੰਦੇ ਆ।
ਉਹਨਾਂ ਨੇ ਕਿਹਾ ਕਿ ਆਪਦੇ ਏਰੀਏ ਦੇ 10 ਦਿਨ ਜਿੱਥੋਂ ਉਹ ਐਮਐਲਏ ਨੇ, ਉੱਥੇ ਕੀ ਸਵਾਰਿਆ ਅਜੇ ਤੱਕ ਉਹਨਾਂ ਨੇ?
ਤੇ ਸਵਾਰੀ ਜਾਂਦੇ ਜੀ, ਉੱਥੇ ਵਿਗਾੜਿਆ ਹੀ ਕੀ ਹੈ, ਮੈਨੂੰ ਇਹ ਤਾਂ ਦੱਸ ਦੇਣਾ ਵੀ ਹਰਸਿਮਰਤ ਹੋਰੀ ਕਹਿੰਦੇ ਨੇ ਵੀ ਇਹਨਾਂ ਨੇ ਕੀ ਸਵਾਰਿਆ। ਅਸੀਂ ਤਾਂ ਅੱਜ ਸਾਡੇ ਬਹੁਤਾ ਸੀ ਪਾਣੀ ਦੀ ਪ੍ਰੋਬਲਮ ਚੱਲਦੀ ਸੀ, ਉਹਨਾਂ ਦੇ ਬਿਜਲੀ ਦੇ ਬਿੱਲ ਸੀਗੇ, ਨਹਿਰਾਂ ਦੇ ਲਾਏ ਗਏ ਸੀਗੇ, ਉਹ ਅਸੀਂ ਮਾਫ ਕਰਵਾ ਦਿੱਤੇ ਗਏ ਆ। ਹੋਰ ਵੀ ਜਿੱਥੇ ਲੋੜ ਹੈ, ਉੱਥੇ ਸਾਰੇ ਥਾਵਾਂ ਤੇ ਅਸੀਂ ਜਿਹੜੀਆਂ ਤਕਰੀਬਨ ਸਾਰੇ ਸੂਏ ਕੱਸੀਆਂ ਇਸ ਸਾਲ ਡੇਢ ਸਾਲ ਵਿੱਚ ਮੇਰੇ ਇਲਾਕੇ ਦੀਆਂ ਵੀ ਪੱਕੀਆਂ ਕਰਵਾ ਦਿੱਤੀਆਂ।
ਤੇ ਜਿਹੜਾ ਇਹ ਆਮ ਆਦਮੀ ਕਹਿੰਦਾ ਸੀ ਅਸੀਂ ਤਾਂ ਆਮ ਬੰਦਿਆਂ ਨੂੰ ਟਿਕਟਾਂ ਦਵਾਂਗੇ, ਤੁਹਾਡੇ ਮੁੰਡਿਆਂ ਨੂੰ ਦਵਾਂਗੇ, ਪਕੌੜੇ ਵਾਲੇ, ਰਿਕਸ਼ੇ ਵਾਲੇ, ਰੇਹੜੀ ਵਾਲੇ ਨੂੰ, ਤੇ ਹੁਣ ਕੀ ਗੱਲ ਹੈ ਕਿ ਮੇਰੇ ਹਲਕੇ ਤੋਂ ਵੀ ਖਾਸ ਮੰਤਰੀ ਸਾਹਿਬ ਨੂੰ ਉਤਾਰਨਾ ਪਿਆ ਹੈਗਾ ਤੇ ਐਮਐਲਏ ਸਾਹਿਬ ਨੂੰ ਉਤਾਰਨੇ। ਹੁਣ ਉਹਨਾਂ ਦੀ ਸਾਰੀ ਪਾਲਿਸੀਜ਼ ਕਿੱਥੇ ਗਈ? ਕੋਈ ਵੀਆਈਪੀ ਸਿਕਿਉਰਿਟੀ ਨਹੀਂ ਚਾਹੀਦੀ, ਕੋਈ ਮਕਾਨ ਨਹੀਂ ਚਾਹੀਦਾ, ਕੋਈ ਘਰ ਨਹੀਂ ਚਾਹੀਦਾ। ਆਮ ਬੰਦਿਆਂ ਨੂੰ ਸਾਰੀ ਚੀਜ਼ਾਂ ਤੋਂ ਮੁੱਕਰ ਗਏ ਹੈ। ਯੂ ਟਰਨ ਤਾਂ ਕਦੇ ਦੇਖਿਆ ਨਹੀਂ ਜਿੰਨੀ ਛੇਤੀ ਇਹਨਾਂ ਪਾਰਟੀਆਂ ਨੇ ਕੀਤੀ। ਖੁੱਡੀਆਂ ਸਾਹਿਬ ਨੂੰ ਸਤਿਕਾਰਯੋਗ ਨੇ ਬਹੁਤ। ਮੈਂ ਤਾਂ ਜਦੋਂ ਬਣੇ ਸੀ ਮੰਤਰੀ ਜੀ ਵਧਾਈ ਵੀ ਦਿੱਤੀ ਸੀ ਤਾਂ ਕਿਹਾ ਸੀ ਆਓ ਰਲ ਮਿਲ ਕੇ ਕੁਝ ਕਰੀਏ ਆਪਣੇ ਲੰਬੀ ਵਾਸਤੇ। ਮੈਂ ਤਾਂ ਇਹਨਾਂ ਨੂੰ ਆਹੀ ਪੁੱਛਣਾ ਚਾਹਾਂਗੀ ਕਿ 5 ਸਾਲ ਕਾਂਗਰਸ ਦੀ ਸਰਕਾਰ ਸੀ, ਤੁਸੀਂ ਕਾਂਗਰਸ ਵਿੱਚ ਸੀਗੇ, ਤੁਹਾਡੇ ਕੋਲ ਵੱਡੇ ਵੱਡੇ ਅਹੁਦੇ ਵੀ ਸੀਗੇ। ਹੁਣ 2.5 ਸਾਲ ਚੋਂ ਵੀ ਤੁਹਾਡੀ ਸਰਕਾਰ ਹੈ। ਇਹਨਾਂ 7 7.5 ਸਾਲਾਂ 'ਚ ਤੁਸੀਂ ਇੱਕ ਚੀਜ਼ ਤਾਂ ਗਿਣਾ ਦਿਓ ਕਿ ਤੁਹਾਨੂੰ ਜੇ ਕਿਸੇ ਨੇ ਅਹੁਦਾ ਦਿੱਤਾ ਤੇ ਉਹ ਸਰਕਾਰ 'ਚ ਬਹਿ ਕੇ ਤੁਸੀਂ ਅਹੁਦੇ ਦੇ ਨਾਲ ਲੰਮੀ ਹਲਕੇ ਦੇ ਲੋਕਾਂ ਦੀ ਕਿਹੜੀ ਸੇਵਾ ਕੀਤੀ ਜਾਂ ਖੁੱਡੀਆਂ ਪਿੰਡ ਦੀ ਕੀਤੀ।
ਉਹ ਵੀ ਇਹ ਗੱਲ ਕਹਿ ਰਹੇ ਨੇ ਬੀਬਾ ਜੀ, 5 15 ਸਾਲਾਂ 'ਚ ਕੋਈ ਪੰਜ ਪ੍ਰੋਜੈਕਟ ਲਿਖਾ ਦੇਣ ਜਿਹੜੇ ਪੰਜਾਬ ਦੇ ਵਿੱਚ ਜਾਂ ਬਠਿੰਡਾ ਦੇ ਵਿੱਚ ਆਏ।
ਮੈਨੂੰ ਲੱਗਦਾ ਲੋਕਾਂ ਨੂੰ ਪੁੱਛ ਲਓ, ਪੰਜ ਪ੍ਰੋਜੈਕਟ ਨਹੀਂ, ਮੈਂ 50 ਗਿਣਾ ਸਕਦੀ ਹਾਂ। ਜੇ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਤੇ ਬਠਿੰਡੇ ਦੇ ਲੋਕੀ ਦੱਸ ਦੇਣ।
ਬੀਬਾ ਜੀ, ਪੰਜਾਬ ਦੇ ਨਸ਼ੇ ਦੇ ਹਾਲਾਤ ਨੂੰ ਕਿਵੇਂ ਲੈਂਦੇ ਹੋ? ਪਹਿਲਾਂ ਕਾਂਗਰਸ ਸਰਕਾਰ ਨੇ ਦਾਅਵਾ ਕੀਤਾ ਨਸ਼ਾ ਬੰਦ ਕੀਤਾ ਜਾਊਗਾ, ਫਿਰ ਆਪ ਨੇ ਕੀਤਾ।
ਤੁਹਾਡੀ ਵੀ ਕਾਫੀ ਇੱਕ ਵੀਡੀਓ ਵਾਇਰਲ ਹੋਈ ਸੀਗੀ ਦੋ।
ਹੁਣ ਤੁਸੀਂ ਪਿੰਡਾਂ 'ਚ ਜਾ ਰਹੇ ਹੋ ਤਾਂ ਕਾਫੀ ਤੁਹਾਨੂੰ ਔਰਤਾਂ ਵੀ ਮਿਲਦੀਆਂ ਨੇ, ਕਿੰਨੇ ਨੌਜਵਾਨ ਡੇਲੀ ਮਰ ਰਹੇ ਨੇ?
ਨਹੀਂ, ਦੇਖੋ, ਸਭ ਤੋਂ ਵੱਡਾ ਮੁੱਦਾ ਪੰਜਾਬ ਵਿੱਚ ਇੱਕ ਤਾਂ ਲਾਅ ਐਂਡ ਆਰਡਰ ਦੇ ਹੈਗਾ, ਜਿੱਥੇ ਲੁੱਟਾਂ ਖੋਹਾਂ, ਫਿਰੌਤੀਆਂ।
ਇੱਕ ਬੀਬਾ ਜੀ ਤਾਂ ਗੁਰਮੀਤ ਸਿੰਘ ਖੁੱਡੀਆਂ ਨੂੰ ਅਫੀਮ ਦੀ ਖੇਤੀ ਦੇ ਲਈ ਮੰਗ ਕੀਤੀ ਹੈ।
ਤੁਹਾਨੂੰ ਹੈਰਾਨ ਹੋਊਗਾ ਕਿ ਸ਼ਹਿਰਾਂ 'ਚ ਤਾਂ ਜਿਹੜੇ ਹਾਲਾਤ ਨੇ, ਅੱਜ ਬਠਿੰਡੇ ਹਲਕੇ 'ਚ ਕੱਲ ਰਾਤ ਨੂੰ ਕਿਹੜਾ ਹਾਦਸਾ ਵਾਪਰਿਆ, ਤੁਹਾਨੂੰ ਦੱਸਿਆ ਬਬਲੀ ਜੀ ਨੇ ਕਿ ਜਦ ਕੋਡ ਆਫ ਕੰਡਕਟ ਲੱਗਿਆ, ਜਦ ਹਾਈਟਨਡ ਸਿਕਿਉਰਿਟੀ ਹੁੰਦੀ ਹੈ, ਜਦ ਇਹੋ ਜਿਹੇ ਸਮੇਂ 'ਚ ਰਾਤ ਤੇ ਜਾ ਕੇ ਸ਼ਰੇਆਮ ਇਹੋ ਜਿਹੀ ਗੁੰਡਾਗਰਦੀ ਹੁੰਦੀ ਹੈ, ਗੋਲੀਆਂ ਚੱਲਦੀਆਂ ਨੇ, ਤਾਂ ਫਿਰ ਵੋਟਾਂ ਤੋਂ ਪਹਿਲੇ ਤੇ ਵੋਟਾਂ ਤੋਂ ਬਾਅਦ ਕੀ ਹਾਲਾਤ ਨੇ, ਲੋਕਾਂ ਨੂੰ ਪੁੱਛੋ। ਅੱਜ ਪਿੰਡਾਂ ਵਿੱਚ ਵੀ ਆਹ ਹਾਲਾਤ ਨੇ ਕਿ ਜੇ ਆਪਣਾ ਘਰ ਛੱਡ ਕੇ ਬੰਦਾ ਕੋਈ 2 ਘੰਟੇ ਵਾਸਤੇ ਵੀ ਬੀਬੀਆਂ ਕਿਤੇ ਬਾਹਰ ਨਿਕਲ ਜਾਣ ਤਾਂ ਘਰੋਂ ਵੀ ਲੁੱਟਾਂ ਖੋਹਾਂ ਹੋ ਜਾਂਦੀ ਹੈ। ਸੋ ਲਾਅ ਐਂਡ ਆਰਡਰ ਦਾ, ਕਤਲ, ਫਿਰੌਤੀਆਂ, ਗੈਂਗਸਟਰ ਇੱਕ ਪਾਸੇ, ਇਹਦੇ ਨਾਲ ਲੋਕੀ ਦੁਖੀ ਨੇ, ਜਿਹਦੇ ਕਰਕੇ ਸਾਡੀ ਇੰਡਸਟਰੀ ਵੀ ਭੱਜੀ ਜਾ ਰਹੀ ਹੈ, ਤੇ ਦੂਜੇ ਪਾਸੇ ਅੱਜ ਨਸ਼ਿਆਂ ਦਾ ਜੇ ਹਾਲ ਹੋਇਆ ਪਿਆ ਹੈ, ਜਿਹੜੀ ਕਾਂਗਰਸ ਪਾਰਟੀ ਨੇ ਸਹੁੰਆਂ ਖਾਧੀਆਂ ਸੀ ਕਿ 4 ਹਫ਼ਤੇ 'ਚ ਨਸ਼ੇ ਖਤਮ ਕਰ ਦਾਂਗੇ, ਪਰਮਾਤਮਾ ਨੂੰ ਵੀ ਵਰਤਿਆ ਲੋਕਾਂ ਨੂੰ ਵਿਸ਼ਵਾਸ ਦਿਲਾਉਣ ਵਾਸਤੇ, 4 ਹਫ਼ਤੇ ਕੀ 5 ਸਾਲ ਨਿਕਲ ਗਏ। ਜਿਹੜੀ ਇਸ ਪਾਰਟੀ ਨੇ, ਝਾੜੂ ਪਾਰਟੀ ਕਹਿੰਦੀ ਸੀ ਕਿ 10 ਦਿਨਾਂ ਦੀ ਖੇਡ ਹੈ, ਇਮਾਨਦਾਰ ਮੁੱਖ ਮੰਤਰੀ ਆ bhagwant mann ਕਹਿੰਦਾ ਸੀ, ਕੇਜਰੀਵਾਲ ਗਾਰੰਟੀ ਦੇ ਕੇ ਗਿਆ ਸੀ। ਇਹਨਾਂ 2.5 ਸਾਲਾਂ 'ਚ ਨਸ਼ੇ ਪੰਜਾਬ ਦੇ ਹਰ ਕੋਨੇ, ਹਰ ਗਲੀ, ਕੁੜੀਆਂ ਘਰ ਘਰ ਤਾਈਂ ਮਿਲੀਆਂ ਨੇ, ਇੱਕ ਇੱਕ ਪਰਿਵਾਰ ਦੇ। ਕੱਲ ਮੈਂ 2-3 ਦਿਨਾਂ, ਪਿਛਲੇ 3 ਦਿਨਾਂ 'ਚ ਤੁਸੀਂ ਦੇਖ ਲਓ, ਕੱਲ ਫਤੂਹੀ ਵਾਲਾ ਪਿੰਡ 'ਚ ਇੱਕ ਬੀਬੀ ਦੇ ਤਿੰਨ ਤਿੰਨ ਪੁੱਤ ਮਰ ਗਏ ਓਵਰਡੋਜ਼ ਦੇ ਨਾਲ।
ਬਿੱਟੂ ਜੀ, ਤੁਹਾਨੂੰ ਵੀ ਪਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਪਾਰਲੀਮੈਂਟ ਦੀ ਇਲੈਕਸ਼ਨ ਨਹੀਂ ਲੜਨੀ। ਜੇ ਲੜਨੀ ਹੁੰਦੀ ਤੇ ਮੈਂ ਤੁਹਾਡਾ ਰਾਂਝਾ ਰਾਜੀ ਕਰ ਦੇਣਾ ਸੀ। ਪਰ ਤੁਸੀਂ ਐਂ ਕਰੋ, ਪੁਰਾਣੇ ਵਕਤ ਤੇ ਜਿਹੜੇ ਰੁਸਤਮ ਹਿੰਦ ਦਾਰਾ ਸਿੰਘ ਸਨ, ਉਹਨਾਂ ਨੂੰ ਜਦੋਂ ਵੀ ਕੋਈ ਮਾੜਾ ਮੋਟਾ ਭਲਵਾਨ ਉਹਨਾਂ ਨੂੰ ਚੈਲੰਜ ਕਰਦਾ ਸੀ ਤਾਂ ਉਹ ਕਹਿੰਦੇ ਸੀ, ਐਂ ਕਰ, ਮੇਰਾ ਛੋਟਾ ਭਰਾ ਜਿਹਨਾਂ ਦਾ ਨਾਂ ਰੰਧਾਵਾ ਸੀ, ਪਹਿਲੇ ਰੰਧਾਵੇ ਨਾਲ ਘੁਲ ਲੈ, ਜੇ ਉਹਨੂੰ ਢਾਲੇਗਾ ਫੇਰ ਮੇਰੇ ਨਾਲ ਆਈਂ। ਤੇ ਮੈਂ ਉਦੋਂ ਵਾਅਦਾ ਕੀਤਾ ਸੀ, ਕੋਈ ਚੰਗਾ ਕਾਂਗਰਸ ਦਾ ਕੈਂਡੀਡੇਟ ਅਸੀਂ ਲੈ ਕੇ ਆਵਾਂਗੇ ਜਿਹੜਾ ਬਿੱਟੂ ਸਾਹਿਬ ਦੀ ਚੰਗੀ ਤਰ੍ਹਾਂ ਇੱਥੋਂ ਸਿਆਸੀ ਤੌਰ ਤੇ ਆ ਕੇ ਇੱਥੇ ਸੇਵਾ ਕਰ ਸਕੇ।
ਮੈਂ ਮਸ਼ਕੂਰ ਹਾਂ, ਰਾਜਾ ਵੜਿੰਗ ਜੀ ਆਏ ਨੇ। ਮੈਂ ਜਿਹੜਾ ਵਾਅਦਾ ਕੀਤਾ ਕਿ ਲੁਧਿਆਣੇ ਮੈਂ ਆਪਣਾ ਬੇਸ ਸ਼ਿਫਟ ਕਰਾਂਗਾ, ਮੈਂ ਇੱਥੇ ਆ ਕੇ ਸ਼ਿਫਟ ਕਰ ਗਿਆ। ਮੈਂ ਬਿੱਟੂ ਸਾਹਿਬ ਨੂੰ ਦੱਸਣਾ, ਕਿਸੇ ਮੈਂ ਹੋਟਲ 'ਚ ਨਹੀਂ ਠਹਿਰਿਆ, ਮੈਂ ਇੱਥੇ ਕਿਸੇ ਆਪਣੇ ਵਾਕਫ ਦੋਸਤ ਦੇ ਘਰ ਦੇ ਵਿੱਚ ਆ ਕੇ ਹੁਣ ਡੇਰਾ ਲਾਇਆ। ਇੱਕ ਤੇ ਸਾਰਿਆਂ ਨਾਲੋਂ ਪਹਿਲੇ ਕਿ ਪੰਜਾਬ ਦਾ ਸੈਂਟਰ ਜਿਹੜਾ ਲੁਧਿਆਣਾ ਹੈ, ਇਹ ਤੋਂ ਕਿਸੇ ਵੀ ਸਿਆਸੀ ਸੀਟ ਤੇ ਸ਼ਿਫਟ ਜਾਣਾ ਹੋਏ ਤੁਸੀਂ ਆਪਣੀ ਇਲੈਕਸ਼ਨ ਲੜਨ ਵਾਸਤੇ ਤੇ ਮੱਚ ਈਜ਼ੀਅਰ ਹੈ ਇੱਥੋਂ ਜਾਣਾ। ਲੁਧਿਆਣੇ ਤੋਂ ਹੀ ਜਾਇਆ ਕਰਾਂਗੇ ਜਿੱਥੇ ਵੀ ਆਪਣੇ ਕੈਂਡੀਡੇਟਸ ਦੇ ਕਾਗਜ਼ ਭਰਾਣੇ ਨੇ ਜਾਂ ਕੈਂਪੇਨਿੰਗ ਕਰਨੀ ਹੈ। ਸ਼ਾਮ ਨੂੰ ਫਿਰ ਡੇਰਾ ਇੱਥੇ ਹੀ ਹੋਇਆ ਕਰੇਗਾ। ਮੈਂ ਕਲੋਜ਼ੈਸਟ ਬੰਦੇ ਜਿਹੜੇ ਨੇ ਕਿਹਦੇ ਨੇ, ਉਹਨਾਂ ਨੇ ਮੈਨੂੰ ਆਪ ਇਹ ਗੱਲ ਕਹੀ ਹੈ ਕਿ bhagwant mann ਦੇ ਜ਼ਰੀਏ ਬਿੱਟੂ ਦਾ ਰੋਲ ਸੀ ਆਸ਼ੂਜੀਤ ਨੂੰ ਅੰਦਰ ਕਰਾਉਣਾ। ਇਹ ਕੋਈ ਦੋ ਰਾਏ ਨਹੀਂ। ਚਾਰ ਵਾਰ ਬਿੱਟੂ ਦੀ ਗੱਲ ਰੋਜ਼ bhagwant mann ਨਾਲ, ਐਂਡ bhagwant mann ਨੇ ਇਸ ਇਲੈਕਸ਼ਨ 'ਚ ਵੀ ਇਹਨੂੰ ਬੇਲ ਆਊਟ ਕਰਨ ਦੀ ਕੋਸ਼ਿਸ਼ ਕੀਤੀ। ਉਹ ਗੱਲ ਤੁਸੀਂ ਸਮਝ ਲਓ, ਮੈਂ ਸਮਝਾਣਾ ਕੀ ਚਾਹੁੰਦਾ। ਇਹ ਭਾਵੇਂ ਹੁਣ ਬਿਆਨ ਦੇਈ ਜਾਂਦਾ ਹੈ ਚੌਥੇ ਨੰਬਰ ਤੇ ਪੰਜਵੇਂ ਨੰਬਰ।
ਚਲੋ ਬਾਜਵਾ, ਤੁਸੀਂ ਇਹ ਵਾਲਾ ਬਿਆਨ ਹੁਣ ਦੇ ਰਹੇ ਹੋ ਬਾਰ-ਬਾਰ, ਜਿਸ ਤਰ੍ਹਾਂ ਕਿ ਉਹ ਬਿੱਟੂ ਜੀ ਜਿਹੜੇ ਹੈ ਉਹ bhagwant mann ਨਾਲ ਬਹੁਤ ਕਲੋਜ਼ ਰਹਿੰਦੇ, ਚਾਰ ਵਾਰੀ ਗੱਲਬਾਤ ਹੁੰਦੀ ਸੀ।
ਹਾਂ, ਬਿਲਕੁਲ।
ਇਹ ਸਾਰੀ ਗੱਲਾਂ ਜਦੋਂ ਤੱਕ ਬਿੱਟੂ ਜੀ ਬੀਜੇਪੀ ਤੇ ਗਏ ਉਸ ਤੋਂ ਬਾਅਦ ਹੀ ਕਿਉਂ ਕਰ ਰਹੇ ਹੋ ਤੁਸੀਂ?
ਉਹ ਨਹੀਂ ਨਹੀਂ, ਉਸ ਤੋਂ ਪਹਿਲੇ ਤੁਸੀਂ ਕੀ ਸਮਝੋ, ਤੁਹਾਨੂੰ ਪਤਾ ਨਹੀਂ ਜੀ ਜਾਂ
ਉਸ ਤੋਂ ਪਹਿਲਾਂ ਕਿਉਂ ਨਹੀਂ ਕਦੀ ਹੋਈਆਂ?
ਨਹੀਂ, ਸਾਨੂੰ ਨਹੀਂ ਪਤਾ,
ਤੁਹਾਨੂੰ ਨਹੀਂ ਨਹੀਂ,
ਤੁਸੀਂ ਦੱਸ ਰਹੇ ਹੋ।
ਸਾਨੂੰ ਪਤਾ ਨਹੀਂ, ਤੁਹਾਨੂੰ ਪਤਾ।
ਅਸੀਂ ਵੀ ਜਦੋਂ ਤੁਸੀਂ ਮੇਰੀ ਗੱਲ ਸੁਣੋ, ਇਹ ਚੀਜ਼ਾਂ ਤੇ ਆਲਰੇਡੀ ਔਨ ਗਰਾਊਂਡ ਆ ਚੁੱਕੀਆਂ।
ਸਰ, ਇਹ ਤਾਂ ਰੰਧਾਵਾ ਜੀ ਦੇ ਬਿਆਨ ਤੋਂ ਬਾਅਦ ਗੱਲ ਬਾਹਰ ਆਈ ਹੈ ਜੀ।
ਮੈਂ ਵਿਧਾਨ ਸਭਾ 'ਚ ਇਹ ਗੱਲ ਚੁੱਕੀ ਹੈ। ਇਹ ਵਿਧਾਨ ਸਭਾ ਜਿਹੜੀ ਜਿੱਦਣ ਮੇਰੀ ਬਹਿਸ ਹੋਈ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਨਾਲ, I had picked up this issue ਕਿ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਤੇਰੇ ਨਾਲ ਇਨ ਟੱਚ ਨੇ।
ਨਹੀਂ ਸਰ, ਬਹੁਤ ਸਾਰੇ ਬੰਦੇ ਨਹੀਂ, ਮੈਂ you are talking particularly of Bittu.
ਮੈਂ ਤੇ ਤੁਹਾਨੂੰ 100% ਬਿੱਟੂ ਦੀ ਦੱਸ ਰਿਹਾ, ਅੱਜ ਵੀ ਬਿੱਟੂ ਚਾਰ ਵਾਰ ਗੱਲ ਕਰ।
ਅੱਜ ਤਾਂ ਉਹ ਕਹਿੰਦੇ
ਜੱਫੀ ਪਾ ਲਈ। ਸਿਆਸੀ ਬੰਦੇ ਜਦੋਂ ਇੱਕ ਦੂਜੇ ਨੂੰ ਮਿਲਦੇ ਨੇ, ਜੱਫੀਆਂ ਤੇ ਪੈ ਹੀ ਜਾਂਦੀਆਂ ਨੇ। ਜੱਫੀ ਦੀ ਕਿਹੜੀ ਗੱਲ ਹੈ? ਪੱਪੀ ਕਹਿੰਦਾ ਮੇਰਾ ਨਾਂ ਹੀ ਪੱਪੀ ਹੈ। ਮੈਂ ਪਤਾ ਨਹੀਂ ਕਿੰਨਿਆਂ ਕਿਹਦੀਆਂ ਪੱਪੀਆਂ ਲੈ ਬੈਠਾ।
ਕਿਹਦੇ ਇਲੈਕਟ੍ਰੀਕਲੀ ਨਾ ਕਰ ਰਿਹਾ।
ਜੱਫੀ ਤੇ ਪੱਪੀ ਤੇ ਸਿਆਸਤ 'ਚ ਚੱਲਦੀ ਚੱਲਦੀ ਹੈ, ਕੋਈ ਏਡੀ ਗੱਲ ਨਹੀਂ।
ਬਾਜਵਾ ਸਾਹਿਬ, ਇੱਕ ਸਵਾਲ ਚੱਕਿਆ ਜਾ ਇੱਕ ਲਾਸਟ ਕੁਐਸਚਨ ਹੈ ਜੀ।
ਬਸ ਆਪਾਂ ਇਹਦੀ ਗੱਲ,
ਸਵਾਲ ਚੱਕਿਆ ਜਾ ਰਿਹਾ, ਕਹਿੰਦੇ ਨੇ ਕਿ ਪਹਿਲਾਂ ਮਨੀਸ਼ ਤਿਵਾੜੀ ਲੁਧਿਆਣਾ ਤੋਂ ਲੜੇ, ਉਹ ਛੱਡ ਕੇ ਲੁਧਿਆਣਾ ਨੂੰ ਚਲੇ ਗਏ। ਫਿਰ ਰਵਨੀਤ ਬਿੱਟੂ ਦੋ ਵਾਰੀ ਜਿਤਾਇਆ, ਉਹ ਬੀਜੇਪੀ ਦੇ ਚਲੇ ਗਏ। ਹੁਣ ਰਾਜਾ ਵੜਿੰਗ ਨੂੰ ਉਤਾਰਿਆ, ਉਹ ਵੀ ਇੱਕ ਬਾਹਰੀ ਦਾ ਜਿਹੜਾ ਲੋਕ ਜਿਹੜੇ ਵਰਕਰ ਨੇ, ਯੂਥ ਨੇ, ਕਹਿੰਦੇ ਨੇ ਕਿ ਅਗਰ ਕੱਲ੍ਹ ਨੂੰ ਫਿਰ ਇਸ ਤਰ੍ਹਾਂ ਦਾ ਮੌਕਾ ਆਇਆ ਤਾਂ ਫਿਰ ਵਰਕਰ ਕਿੱਥੇ ਜਾਏ?
ਮੈਂ ਕਹਿੰਦਾ ਜਿਹੜਾ ਪ੍ਰਧਾਨ ਹੁੰਦਾ ਉਹ ਕੋਈ ਬਾਹਰਲਾ ਨਹੀਂ। There are certain things ਜਿਹੜੀਆਂ ਪਾਰਟੀ ਦਾ ਪ੍ਰਧਾਨ ਜਿਹੜਾ ਹੈ, ਕਿਤੇ ਵੀ he has party ਦਾ ਜਿਹੜਾ ਪ੍ਰਧਾਨ ਹੈ, he has a right to contest from anywhere.
ਬਾਜਵਾ ਸਾਹਿਬ, ਤੁਸੀਂ ਆਪਣੇ
ਕੋਈ ਇਹੋ ਜਿਹੀ ਬਾਹਰਲਾ ਤਾਂ ਮੇਰਾ ਖਿਆਲ ਪ੍ਰੈਸ ਵਾਲੇ ਹੀ ਨਾਰਾ ਲਾਈ ਜਾਂਦਾ, ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ। ਮੈਨੂੰ ਤੇ ਹਰ ਮੈਨੂੰ ਨਾ ਵਰਕਰ ਕਿਸੇ ਨੇ ਨਹੀਂ ਕਿਹਾ।
ਤੁਹਾਡੇ ਵਰਕਰ ਹੀ ਵਰਕਰ ਹੀ ਕਹਿ ਰਿਹਾ।
ਸਾਥੀਓ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਹਾਂ ਤੁਹਾਡਾ ਆਪਣਾ ਅਮਨ ਅਰੋੜਾ। ਸਾਥੀਓ, ਚੋਣਾਂ ਦਾ ਮਾਹੌਲ ਭਖ ਚੁੱਕਿਆ ਹੈ ਔਰ ਅੱਜ ਦੇਸ਼ ਔਰ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਆਮ ਆਦਮੀ ਪਾਰਟੀ ਜੀ ਤੋੜ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਜੋ ਕੰਮ ਹੋਏ ਨੇ bhagwant mann ਜੀ ਦੀ ਅਗਵਾਈ ਦੇ ਵਿੱਚ, ਉਹ ਰਿਕਾਰਡ ਤੋੜ ਹੋਏ ਨੇ ਤੇ ਉਹਦਾ ਬਹੁਤ ਵਧੀਆ ਹੁਲਾਰਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਮਿਲ ਰਿਹਾ ਹੈ। ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਮੈਂ ਮੰਨ ਕੇ ਚੱਲਦਾ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ, ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਆਮ ਆਦਮੀ ਪਾਰਟੀ ਨੇ ਬਰਨਾਲੇ ਤੋਂ ਐਮਐਲਏ, ਕੈਬਨਿਟ ਮੰਤਰੀ ਔਰ ਮੇਰੇ ਸਾਥੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਸੰਗਰੂਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਉਤਾਰਿਆ ਹੈ ਤੇ ਉਹਨਾਂ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਦੇ ਲਈ ਕੱਲ ਦਿਨ ਸੋਮਵਾਰ 6 ਮਈ ਨੂੰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਉਹ ਸੁਨਾਮ ਦਾਣਾ ਮੰਡੀ ਵਿਖੇ ਦੁਪਹਿਰੇ 2 ਵਜੇ ਪਹੁੰਚ ਰਹੇ ਨੇ। ਮੇਰੀ ਸਮੁੱਚੇ ਹਲਕਾ ਔਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਵਿਚਾਰ ਸੁਣਨ ਦੇ ਲਈ ਤੇ ਆਪਣੇ ਉਮੀਦਵਾਰ ਮੀਤ ਹੇਅਰ ਨੂੰ ਮਿਲਣ ਦੇ ਲਈ ਤੁਸੀਂ ਕੱਲ ਨੂੰ ਸੋਮਵਾਰ 6 ਮਈ ਦੁਪਹਿਰੇ 2 ਵਜੇ ਸੁਨਾਮ ਦਾਣਾ ਮੰਡੀ ਦੇ ਵਿੱਚ ਹੁੰਮ ਹੁਮਾ ਕੇ ਪੁੱਜੋ, ਤਾਂ ਕਿ ਉਹਨਾਂ ਦੇ ਤੁਸੀਂ ਵਿਚਾਰ ਸੁਣ ਸਕੋ ਤੇ ਇੱਕ ਰਿਕਾਰਡ ਤੋੜ ਬਹੁਮਤ ਦੇ ਨਾਲ ਆਪਾਂ ਸਾਡੇ ਛੋਟੇ ਵੀਰ ਮੀਤ ਹੇਅਰ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜ ਸਕੀਏ, ਤਾਂ ਕਿ ਉਹ ਸੰਗਰੂਰ ਹਲਕੇ ਦੀ ਔਰ ਪੰਜਾਬ ਦੀ ਆਵਾਜ਼ ਬੁਲੰਦ ਕਰ ਸਕਣ। ਬਹੁਤ ਬਹੁਤ ਧੰਨਵਾਦ। ਕੱਲ ਨੂੰ ਤੁਹਾਡੀ ਉਡੀਕ ਰਹੇਗੀ ਦੁਪਹਿਰੇ 2 ਵਜੇ ਦਾਣਾ ਮੰਡੀ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਧੰਨਵਾਦ।